ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਕਤੂਬਰ 2025 ਦੇ CPP ਭੁਗਤਾਨ ਦੇਸ਼ ਭਰ ਦੇ ਵਿੱਚ ਯੋਗ ਪ੍ਰਾਪਤਕਰਤਾਵਾਂ ਦੇ ਲਈ ਸਿੱਧੀ ਜਮ੍ਹਾਂ ਰਕਮ ਜਾਂ ਫਿਰ ਚੈੱਕ ਰਾਹੀਂ ਜਮ੍ਹਾਂ ਕੀਤੇ ਜਾਣਗੇ, ਕਿਉਂਕਿ ਮਹਿੰਗਾਈ ਅਤੇ ਰਹਿਣ ਸਹਿਣ ਦੇ ਖਰਚਿਆਂ ਦੇ ਦਬਾਅ ਘਰੇਲੂ ਬਜਟ ਨੂੰ ਚੁਣੌਤੀਆਂ ਦੇ ਰਹੇ ਨੇ। ਇਸ ਲਈ ਇਹ ਮਾਸਿਕ CPP ਭੁਗਤਾਨ ਇੱਕ ਮਹੱਤਵਪੂਰਨ ਵਿੱਤੀ ਜੀਵਨ ਰੇਖਾ ਬਣਿਆ ਹੋਇਆ ਹੈ। ਭਾਵੇਂ ਤੁਸੀਂ ਰੋਜ਼ਾਨਾ ਬਿੱਲਾਂ ਦਾ ਪ੍ਰਬੰਧਨ ਕਰ ਰਹੇ ਹੋ, ਭੋਜਨ ਦੇ ਖਰਚਿਆਂ ਦੀ ਯੋਜਨਾ ਬਣਾ ਰਹੇ ਹੋ ਜਾਂ ਕੁਝ ਵਿਵੇਕਸ਼ੀਲ ਖਰਚਿਆਂ ਦੀ ਉਡੀਕ ਕਰ ਰਹੇ ਹੋ, ਸਮਾਂ ਯੋਗਤਾ ਨਿਯਮਾਂ ਅਤੇ ਸ਼ਾਮਲ ਡਾਲਰਾਂ ਨੂੰ ਸਮਝਣਾ ਅਤੇ ਉਹਨਾਂ ਨੂੰ ਹੋਰ ਅੱਗੇ ਕਿਵੇਂ ਵਧਾਉਣਾ ਹੈ ਤੁਹਾਨੂੰ ਲਾਭ ਨੂੰ ਵੱਧ ਤੋਂ ਵੱਧ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਕੈਨੇਡਾ ਦੇ ਵਿੱਚ ਸੁਰੱਖਿਅਤ ਵਿੱਤੀ ਭਵਿੱਖ ਦੀ ਭਾਲ ਕਰ ਰਹੇ ਪ੍ਰਵਾਸੀਆਂ ਤੇ ਨੌਜਵਾਨ ਕੈਨੇਡੀਅਨਸ ਦੇ ਲਈ ਹੁਣ CPP ਨੂੰ ਸਮਝਣਾ ਅਤੇ ਯੋਗਦਾਨ ਪਾਉਣਾ ਬਹੁਤ ਜ਼ਰੂਰੀ ਹੈ। ਕੈਨੇਡਾ ਪੈਨਸ਼ਨ ਪਲਾਨ ਰਿਟਾਇਰਮੈਂਟ ਆਮਦਨ ਦੇ ਲਈ ਕੈਨੇਡਾ ਦੇ ਜ਼ਰੂਰੀ ਸਮਰਥਨਾਂ ਦੇ ਵਿੱਚੋਂ ਇੱਕ ਹੈ। ਇਹ ਉਹਨਾਂ ਕੈਨੇਡੀਅਨਸ ਨੂੰ ਮਹੀਨਾਵਾਰ ਭੁਗਤਾਨ ਪ੍ਰਦਾਨ ਕਰਦਾ ਹੈ ਜਿਨ੍ਹਾਂ ਨੇ ਆਪਣੇ ਕੰਮਕਾਜੀ ਜੀਵਨ ਦੌਰਾਨ ਯੋਗਦਾਨ ਪਾਇਆ ਹੋਵੇ, ਜੋ ਉਹਨਾਂ ਦੀ ਉਮਰ ਵਧਣ ਦੇ ਨਾਲ-ਨਾਲ ਇੱਕ ਅਨੁਮਾਨਿਤ ਆਮਦਨ ਸਰੋਤ ਪ੍ਰਦਾਨ ਕਰਦਾ ਹੈ। ਜੇਕਰ ਤੁਸੀਂ ਕਦੇ ਆਪਣੇ ਪੇ ਸਟੱਬ ਉੱਤੇ CPP ਕਟੌਤੀਆਂ ਵੇਖੀਆਂ ਨੇ, ਤਾਂ ਤੁਸੀਂ ਆਪਣੇ ਹੱਕ ਬਣਾਉਣ ਦੇ ਵਿੱਚ ਮਦਦ ਕੀਤੀ ਹੈ। ਇਹ ਪ੍ਰੋਗਰਾਮ ਰਿਟਾਇਰਮੈਂਟ ਤੋਂ ਪਹਿਲਾਂ ਦੀ ਕਮਾਈ ਦੇ ਇੱਕ ਹਿੱਸੇ ਨੂੰ ਬਦਲਣ ਦੇ ਲਈ ਤਿਆਰ ਕੀਤਾ ਗਿਆ ਹੈ ਅਤੇ ਵੱਧਦੇ ਰਹਿਣ-ਸਹਿਣ ਦੇ ਖਰਚਿਆਂ ਦੇ ਯੁੱਗ ਵਿੱਚ ਮਨ ਦੀ ਸ਼ਾਂਤੀ ਦਿੰਦਾ ਹੈ। ਇਹ ਸਿਰਫ ਸੇਵਾ ਮੁਕਤ ਲੋਕਾਂ ਦੀ ਸੇਵਾ ਹੀ ਨਹੀਂ ਕਰਦਾ। CPP ਦੇ ਵਿੱਚ ਅਪੰਗਤਾ ਲਾਭ, ਸਰਵਾਈਵਰਸ ਪੈਨਸ਼ਨਾਂ ਅਤੇ ਆਸ਼ਰਿਤ ਬੱਚਿਆਂ ਦੇ ਲਈ ਲਾਭ ਵੀ ਸ਼ਾਮਲ ਨੇ। ਭੁਗਤਾਨਾਂ ਨੂੰ ਸਾਲਾਨਾ ਮੁਦਰਾ ਸਫੀਤੀ ਦੇ ਲਈ ਐਡਜਸਟ ਕੀਤਾ ਜਾਂਦਾ ਹੈ ਅਤੇ ਆਮ ਤੌਰ ਉੱਤੇ ਹਰੇਕ ਨਿਰਧਾਰਤ ਮਹੀਨੇ ਦੇ ਅੰਤ ਦੇ ਨੇੜੇ ਜਮ੍ਹਾਂ ਕੀਤਾ ਜਾਂਦਾ ਹੈ। 29 ਅਕਤੂਬਰ 2025 ਦੀ ਅਦਾਇਗੀ ਦੇ ਨੇੜੇ ਹੋਣ ਦੇ ਨਾਲ ਹੁਣ ਤੁਹਾਡੀ ਯੋਗਤਾ ਦੀ ਸਮੀਖਿਆ ਕਰਨ ਅਤੇ ਆਪਣੇ ਬੈਂਕਿੰਗ ਅਤੇ ਟੈਕਸ ਪ੍ਰਬੰਧਾਂ ਨੂੰ ਤਿਆਰ ਕਰਨ ਦਾ ਇੱਕ ਚੰਗਾ ਸਮਾਂ ਹੈ। CPP retirement pension ਦੇ ਲਈ ਮੁੱਢਲੇ ਯੋਗਤਾ ਨਿਯਮਾਂ ਦੀ ਗੱਲ ਕੀਤੀ ਜਾਵੇ ਤਾਂ CPP ਪ੍ਰਾਪਤ ਕਰਨਾ ਸ਼ੁਰੂ ਕਰਨ ਦੇ ਲਈ ਤੁਹਾਡੀ ਉਮਰ ਘੱਟੋ-ਘੱਟ 60 ਸਾਲ ਹੋਣੀ ਚਾਹੀਦੀ ਹੈ। ਤੁਹਾਡੇ ਕੰਮਕਾਜੀ ਸਾਲਾਂ ਦੌਰਾਨ ਘੱਟੋ-ਘੱਟ ਇੱਕ ਵੈਧ CPP ਯੋਗਦਾਨ ਜ਼ਰੂਰੀ ਹੋਣਾ ਚਾਹੀਦਾ ਹੈ ਤੇ ਪਾਰਟ ਟਾਈਮ ਜਾਂ ਫਿਰ ਥੋੜ੍ਹੇ ਸਮੇਂ ਦੀ ਨੌਕਰੀ ਵੀ ਜਿਹਦੇ ਵਿੱਚ CPP ਗਿਣਤੀਆਂ ਕੱਟੀਆਂ ਜਾਂਦੀਆਂ ਨੇ। ਜੇਕਰ ਤੁਸੀਂ ਇਹਨਾਂ ਦੋ ਮਾਪਦੰਡਾਂ ਨੂੰ ਪੂਰਾ ਕਰਦੇ ਹੋ ਤਾਂ ਤੁਸੀਂ ਸੰਭਾਵਿਤ ਤੌਰ ਤੇ ਯੋਗ ਹੋ ਸਕਦੇ ਹੋ, ਪਰ ਤੁਹਾਨੂੰ ਕਿੰਨਾ ਪ੍ਰਾਪਤ ਹੁੰਦਾ ਹੈ ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨੀ ਦੇਰ ਅਤੇ ਕਿੰਨਾ ਯੋਗਦਾਨ ਪਾਇਆ ਹੈ। ਇਸ ਤੋਂ ਇਲਾਵਾ ਤੁਹਾਨੂੰ CPP ਇਕੱਠਾ ਕਰਨ ਦੇ ਲਈ ਕੰਮ ਕਰਨਾ ਬੰਦ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਕੰਮ ਕਰਦੇ ਹੋਏ ਵੀ CPP ਸ਼ੁਰੂ ਕਰਦੇ ਹੋ ਤਾਂ ਤੁਸੀਂ ਪੋਸਟ ਰਿਟਾਇਰਮੈਂਟ ਬੈਨੀਫਿਟ ਰਾਹੀਂ ਵਾਧੂ ਕ੍ਰੈਡਿਟ ਕਮਾਉਣਾ ਜਾਰੀ ਰੱਖ ਸਕਦੇ ਹੋ। ਜੇਕਰ ਤੁਸੀਂ ਵੱਖ ਹੋਣ ਜਾਂ ਤਲਾਕ ਦਾ ਅਨੁਭਵ ਕੀਤਾ ਹੈ ਤਾਂ CPP ਦੀ ਕ੍ਰੈਡਿਟ ਵੰਡ ਸੰਭਵ ਹੋ ਸਕਦੀ ਹੈ, ਜੋ ਤੁਹਾਡੀ ਹੱਕਦਾਰੀ ਨੂੰ ਵਧਾ ਸਕਦੀ ਹੈ। ਆਪਣੇ ਯੋਗਦਾਨ ਇਤਿਹਾਸ ਦੀ ਧਿਆਨ ਦੇ ਨਾਲ ਜਾਂਚ ਕਰਨ ਦਾ ਯੋਗ ਹੈ। ਅਕਤੂਬਰ 2025 ਦੇ CPP ਭੁਗਤਾਨ ਦੇਸ਼ ਭਰ ਦੇ ਵਿੱਚ ਯੋਗ ਪ੍ਰਾਪਤਕਰਤਾਵਾਂ ਦੇ ਲਈ ਸਿੱਧੀ ਜਮ੍ਹਾਂ ਰਕਮ ਜਾਂ ਫਿਰ ਚੈੱਕ ਰਾਹੀਂ ਜਮ੍ਹਾਂ ਕੀਤੇ ਜਾਣਗੇ, ਕਿਉਂਕਿ ਮਹਿੰਗਾਈ ਅਤੇ ਰਹਿਣ ਸਹਿਣ ਦੇ ਖਰਚਿਆਂ ਦੇ ਦਬਾਅ ਘਰੇਲੂ ਬਜਟ ਨੂੰ ਚੁਣੌਤੀਆਂ ਦੇ ਰਹੇ ਨੇ। ਇਸ ਲਈ ਇਹ ਮਾਸਿਕ CPP ਭੁਗਤਾਨ ਇੱਕ ਮਹੱਤਵਪੂਰਨ ਵਿੱਤੀ ਜੀਵਨ ਰੇਖਾ ਬਣਿਆ ਹੋਇਆ ਹੈ। ਭਾਵੇਂ ਤੁਸੀਂ ਰੋਜ਼ਾਨਾ ਬਿੱਲਾਂ ਦਾ ਪ੍ਰਬੰਧਨ ਕਰ ਰਹੇ ਹੋ, ਭੋਜਨ ਦੇ ਖਰਚਿਆਂ ਦੀ ਯੋਜਨਾ ਬਣਾ ਰਹੇ ਹੋ ਜਾਂ ਕੁਝ ਵਿਵੇਕਸ਼ੀਲ ਖਰਚਿਆਂ ਦੀ ਉਡੀਕ ਕਰ ਰਹੇ ਹੋ, ਸਮਾਂ ਯੋਗਤਾ ਨਿਯਮਾਂ ਅਤੇ ਸ਼ਾਮਲ ਡਾਲਰਾਂ ਨੂੰ ਸਮਝਣਾ ਅਤੇ ਉਹਨਾਂ ਨੂੰ ਹੋਰ ਅੱਗੇ ਕਿਵੇਂ ਵਧਾਉਣਾ ਹੈ, ਤੁਹਾਨੂੰ ਲਾਭ ਨੂੰ ਵੱਧ ਤੋਂ ਵੱਧ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਕੈਨੇਡਾ ਦੇ ਵਿੱਚ ਸੁਰੱਖਿਅਤ ਵਿੱਤੀ ਭਵਿੱਖ ਦੀ ਭਾਲ ਕਰ ਰਹੇ ਪ੍ਰਵਾਸੀਆਂ ਤੇ ਨੌਜਵਾਨ ਕੈਨੇਡੀਅਨਸ ਦੇ ਲਈ ਹੁਣ CPP ਨੂੰ ਸਮਝਣਾ ਅਤੇ ਯੋਗਦਾਨ ਪਾਉਣਾ ਬਹੁਤ ਜ਼ਰੂਰੀ ਹੈ। ਕੈਨੇਡਾ ਪੈਨਸ਼ਨ ਪਲਾਨ ਰਿਟਾਇਰਮੈਂਟ ਆਮਦਨ ਦੇ ਲਈ ਕੈਨੇਡਾ ਦੇ ਜ਼ਰੂਰੀ ਸਮਰਥਨਾਂ ਦੇ ਵਿੱਚੋਂ ਇੱਕ ਹੈ। ਇਹ ਉਹਨਾਂ ਕੈਨੇਡੀਅਨਸ ਨੂੰ ਮਹੀਨਾਵਾਰ ਭੁਗਤਾਨ ਪ੍ਰਦਾਨ ਕਰਦਾ ਹੈ ਜਿਨ੍ਹਾਂ ਨੇ ਆਪਣੇ ਕੰਮਕਾਜੀ ਜੀਵਨ ਦੌਰਾਨ ਯੋਗਦਾਨ ਪਾਇਆ ਹੋਵੇ, ਜੋ ਉਹਨਾਂ ਦੀ ਉਮਰ ਵਧਣ ਦੇ ਨਾਲ-ਨਾਲ ਇੱਕ ਅਨੁਮਾਨਿਤ ਆਮਦਨ ਸਰੋਤ ਪ੍ਰਦਾਨ ਕਰਦਾ ਹੈ। ਜੇਕਰ ਤੁਸੀਂ ਕਦੇ ਆਪਣੇ ਪੇ ਸਟੱਬ ਉੱਤੇ CPP ਕਟੌਤੀਆਂ ਵੇਖੀਆਂ ਨੇ, ਤਾਂ ਤੁਸੀਂ ਆਪਣੇ ਹੱਕ ਬਣਾਉਣ ਦੇ ਵਿੱਚ ਮਦਦ ਕੀਤੀ ਹੈ। ਇਹ ਪ੍ਰੋਗਰਾਮ ਰਿਟਾਇਰਮੈਂਟ ਤੋਂ ਪਹਿਲਾਂ ਦੀ ਕਮਾਈ ਦੇ ਇੱਕ ਹਿੱਸੇ ਨੂੰ ਬਦਲਣ ਦੇ ਲਈ ਤਿਆਰ ਕੀਤਾ ਗਿਆ ਹੈ ਅਤੇ ਵੱਧਦੇ ਰਹਿਣ-ਸਹਿਣ ਦੇ ਖਰਚਿਆਂ ਦੇ ਯੁੱਗ ਵਿੱਚ ਮਨ ਦੀ ਸ਼ਾਂਤੀ ਦਿੰਦਾ ਹੈ। ਇਹ ਸਿਰਫ ਸੇਵਾ ਮੁਕਤ ਲੋਕਾਂ ਦੀ ਸੇਵਾ ਹੀ ਨਹੀਂ ਕਰਦਾ। CPP ਦੇ ਵਿੱਚ ਅਪੰਗਤਾ ਲਾਭ, ਸਰਵਾਈਵਰਸ ਪੈਨਸ਼ਨਾਂ ਅਤੇ ਆਸ਼ਰਿਤ ਬੱਚੇ ਦੇ ਲਈ ਲਾਭ ਵੀ ਸ਼ਾਮਲ ਨੇ। ਭੁਗਤਾਨਾਂ ਨੂੰ ਸਾਲਾਨਾ ਮੁਦਰਾ ਸਫੀਤੀ ਦੇ ਲਈ ਐਡਜਸਟ ਕੀਤਾ ਜਾਂਦਾ ਹੈ ਅਤੇ ਆਮ ਤੌਰ ਉੱਤੇ ਹਰੇਕ ਨਿਰਧਾਰਤ ਮਹੀਨੇ ਦੇ ਅੰਤ ਦੇ ਨੇੜੇ ਜਮ੍ਹਾਂ ਕੀਤਾ ਜਾਂਦਾ ਹੈ। 29 ਅਕਤੂਬਰ 2025 ਦੀ ਅਦਾਇਗੀ ਦੇ ਨੇੜੇ ਹੋਣ ਦੇ ਨਾਲ ਹੁਣ ਤੁਹਾਡੀ ਯੋਗਤਾ ਦੀ ਸਮੀਖਿਆ ਕਰਨ ਅਤੇ ਆਪਣੇ ਬੈਂਕਿੰਗ ਅਤੇ ਟੈਕਸ ਪ੍ਰਬੰਧਾਂ ਨੂੰ ਤਿਆਰ ਕਰਨ ਦਾ ਇੱਕ ਚੰਗਾ ਸਮਾਂ ਹੈ। CPP retirement pension ਦੇ ਲਈ ਮੁੱਢਲੇ ਯੋਗਤਾ ਨਿਯਮਾਂ ਦੀ ਗੱਲ ਕੀਤੀ ਜਾਵੇ ਤਾਂ CPP ਪ੍ਰਾਪਤ ਕਰਨਾ ਸ਼ੁਰੂ ਕਰਨ ਦੇ ਲਈ ਤੁਹਾਡੀ ਉਮਰ ਘੱਟੋ-ਘੱਟ 60 ਸਾਲ ਹੋਣੀ ਚਾਹੀਦੀ ਹੈ। ਤੁਹਾਡੇ ਕੰਮਕਾਜੀ ਸਾਲਾਂ ਦੌਰਾਨ ਘੱਟੋ-ਘੱਟ ਇੱਕ ਵੈਧ CPP ਯੋਗਦਾਨ ਜ਼ਰੂਰੀ ਹੋਣਾ ਚਾਹੀਦਾ ਹੈ ਤੇ ਪਾਰਟ ਟਾਈਮ ਜਾਂ ਫਿਰ ਥੋੜ੍ਹੇ ਸਮੇਂ ਦੀ ਨੌਕਰੀ ਵੀ ਜਿਹਦੇ ਵਿੱਚ CPP ਗਿਣਤੀਆਂ ਕੱਟੀਆਂ ਜਾਂਦੀਆਂ ਨੇ। ਜੇਕਰ ਤੁਸੀਂ ਇਹਨਾਂ ਦੋ ਮਾਪਦੰਡਾਂ ਨੂੰ ਪੂਰਾ ਕਰਦੇ ਹੋ ਤਾਂ ਤੁਸੀਂ ਸੰਭਾਵਿਤ ਤੌਰ ਤੇ ਯੋਗ ਹੋ ਸਕਦੇ ਹੋ, ਪਰ ਤੁਹਾਨੂੰ ਕਿੰਨਾ ਪ੍ਰਾਪਤ ਹੁੰਦਾ ਹੈ ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨੀ ਦੇਰ ਅਤੇ ਕਿੰਨਾ ਯੋਗਦਾਨ ਪਾਇਆ ਹੈ। ਇਸ ਤੋਂ ਇਲਾਵਾ ਤੁਹਾਨੂੰ CPP ਇਕੱਠਾ ਕਰਨ ਦੇ ਲਈ ਕੰਮ ਕਰਨਾ ਬੰਦ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਕੰਮ ਕਰਦੇ ਹੋਏ ਵੀ CPP ਸ਼ੁਰੂ ਕਰਦੇ ਹੋ ਤਾਂ ਤੁਸੀਂ ਪੋਸਟ ਰਿਟਾਇਰਮੈਂਟ ਬੈਨੀਫਿਟ ਰਾਹੀਂ ਵਾਧੂ ਕ੍ਰੈਡਿਟ ਕਮਾਉਣਾ ਜਾਰੀ ਰੱਖ ਸਕਦੇ ਹੋ। ਜੇਕਰ ਤੁਸੀਂ ਵੱਖ ਹੋਣ ਜਾਂ ਤਲਾਕ ਦਾ ਅਨੁਭਵ ਕੀਤਾ ਹੈ ਤਾਂ CPP ਦੀ ਕ੍ਰੈਡਿਟ ਵੰਡ ਸੰਭਵ ਹੋ ਸਕਦੀ ਹੈ, ਜੋ ਤੁਹਾਡੀ ਹੱਕਦਾਰੀ ਨੂੰ ਵਧਾ ਸਕਦੀ ਹੈ। ਆਪਣੇ ਯੋਗਦਾਨ ਇਤਿਹਾਸ ਦੀ ਧਿਆਨ ਦੇ ਨਾਲ ਜਾਂਚ ਕਰਨ ਦਾ ਯੋਗ ਹੈ। ਅਕਤੂਬਰ 2025 ਦੇ CPP ਭੁਗਤਾਨ ਦੇਸ਼ ਭਰ ਦੇ ਵਿੱਚ ਯੋਗ ਪ੍ਰਾਪਤਕਰਤਾਵਾਂ ਦੇ ਲਈ ਸਿੱਧੀ ਜਮ੍ਹਾਂ ਰਕਮ ਜਾਂ ਫਿਰ ਚੈੱਕ ਰਾਹੀਂ ਜਮ੍ਹਾਂ ਕੀਤੇ ਜਾਣਗੇ, ਕਿਉਂਕਿ ਮਹਿੰਗਾਈ ਅਤੇ ਰਹਿਣ-ਸਹਿਣ ਦੇ ਖਰਚਿਆਂ ਦੇ ਦਬਾਅ ਘਰੇਲੂ ਬਜਟ ਨੂੰ ਚੁਣੌਤੀਆਂ ਦੇ ਰਹੇ ਨੇ। ਇਸ ਲਈ ਇਹ ਮਾਸਿਕ CPP ਭੁਗਤਾਨ ਇੱਕ ਮਹੱਤਵਪੂਰਨ ਵਿੱਤੀ ਜੀਵਨ ਰੇਖਾ ਬਣਿਆ ਹੋਇਆ ਹੈ। ਭਾਵੇਂ ਤੁਸੀਂ ਰੋਜ਼ਾਨਾ ਬਿੱਲਾਂ ਦਾ ਪ੍ਰਬੰਧਨ ਕਰ ਰਹੇ ਹੋ, ਭੋਜਨ ਦੇ ਖਰਚਿਆਂ ਦੀ ਯੋਜਨਾ ਬਣਾ ਰਹੇ ਹੋ ਜਾਂ ਕੁਝ ਵਿਵੇਕਸ਼ੀਲ ਖਰਚਿਆਂ ਦੀ ਉਡੀਕ ਕਰ ਰਹੇ ਹੋ, ਸਮਾਂ ਯੋਗਤਾ ਨਿਯਮਾਂ ਅਤੇ ਸ਼ਾਮਲ ਡਾਲਰਾਂ ਨੂੰ ਸਮਝਣਾ ਅਤੇ ਉਹਨਾਂ ਨੂੰ ਹੋਰ ਅੱਗੇ ਕਿਵੇਂ ਵਧਾਉਣਾ ਹੈ ਤੁਹਾਨੂੰ ਲਾਭ ਨੂੰ ਵੱਧ ਤੋਂ ਵੱਧ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਕੈਨੇਡਾ ਦੇ ਵਿੱਚ ਸੁਰੱਖਿਅਤ ਵਿੱਤੀ ਭਵਿੱਖ ਦੀ ਭਾਲ ਕਰ ਰਹੇ ਪ੍ਰਵਾਸੀਆਂ ਤੇ ਨੌਜਵਾਨ ਕੈਨੇਡੀਅਨਸ ਦੇ ਲਈ ਹੁਣ CPP ਨੂੰ ਸਮਝਣਾ ਅਤੇ ਯੋਗਦਾਨ ਪਾਉਣਾ ਬਹੁਤ ਜ਼ਰੂਰੀ ਹੈ। ਕੈਨੇਡਾ ਪੈਨਸ਼ਨ ਪਲਾਨ ਰਿਟਾਇਰਮੈਂਟ ਆਮਦਨ ਦੇ ਲਈ ਕੈਨੇਡਾ ਦੇ ਜ਼ਰੂਰੀ ਸਮਰਥਨਾਂ ਦੇ ਵਿੱਚੋਂ ਇੱਕ ਹੈ। ਇਹ ਉਹਨਾਂ ਕੈਨੇਡੀਅਨਸ ਨੂੰ ਮਹੀਨਾਵਾਰ ਭੁਗਤਾਨ ਪ੍ਰਦਾਨ ਕਰਦਾ ਹੈ ਜਿਨ੍ਹਾਂ ਨੇ ਆਪਣੇ ਕੰਮਕਾਜੀ ਜੀਵਨ ਦੌਰਾਨ ਯੋਗਦਾਨ ਪਾਇਆ ਹੋਵੇ, ਜੋ ਉਹਨਾਂ ਦੀ ਉਮਰ ਵਧਣ ਦੇ ਨਾਲ-ਨਾਲ ਇੱਕ ਅਨੁਮਾਨਿਤ ਆਮਦਨ ਸਰੋਤ ਪ੍ਰਦਾਨ ਕਰਦਾ ਹੈ। ਜੇਕਰ ਤੁਸੀਂ ਕਦੇ ਆਪਣੇ ਪੇ ਸਟੱਬ ਉੱਤੇ CPP ਕਟੌਤੀਆਂ ਵੇਖੀਆਂ ਨੇ, ਤਾਂ ਤੁਸੀਂ ਆਪਣੇ ਹੱਕ ਬਣਾਉਣ ਦੇ ਵਿੱਚ ਮਦਦ ਕੀਤੀ ਹੈ। ਇਹ ਪ੍ਰੋਗਰਾਮ ਰਿਟਾਇਰਮੈਂਟ ਤੋਂ ਪਹਿਲਾਂ ਦੀ ਕਮਾਈ ਦੇ ਇੱਕ ਹਿੱਸੇ ਨੂੰ ਬਦਲਣ ਦੇ ਲਈ ਤਿਆਰ ਕੀਤਾ ਗਿਆ ਹੈ ਅਤੇ ਵੱਧਦੇ ਰਹਿਣ-ਸਹਿਣ ਦੇ ਖਰਚਿਆਂ ਦੇ ਯੁੱਗ ਵਿੱਚ ਮਨ ਦੀ ਸ਼ਾਂਤੀ ਦਿੰਦਾ ਹੈ। ਇਹ ਸਿਰਫ ਸੇਵਾ ਮੁਕਤ ਲੋਕਾਂ ਦੀ ਸੇਵਾ ਹੀ ਨਹੀਂ ਕਰਦਾ। CPP ਦੇ ਵਿੱਚ ਅਪੰਗਤਾ ਲਾਭ, ਸਰਵਾਈਵਰਸ ਪੈਨਸ਼ਨਾਂ ਅਤੇ ਆਸ਼ਰਿਤ ਬੱਚਿਆਂ ਦੇ ਲਈ ਲਾਭ ਵੀ ਸ਼ਾਮਲ ਨੇ। ਭੁਗਤਾਨਾਂ ਨੂੰ ਸਾਲਾਨਾ ਮੁਦਰਾ ਸਫੀਤੀ ਦੇ ਲਈ ਐਡਜਸਟ ਕੀਤਾ ਜਾਂਦਾ ਹੈ ਅਤੇ ਆਮ ਤੌਰ ਉੱਤੇ ਹਰੇਕ ਨਿਰਧਾਰਤ ਮਹੀਨੇ ਦੇ ਅੰਤ ਦੇ ਨੇੜੇ ਜਮ੍ਹਾਂ ਕੀਤਾ ਜਾਂਦਾ ਹੈ। 29 ਅਕਤੂਬਰ 2025 ਦੀ ਅਦਾਇਗੀ ਦੇ ਨੇੜੇ ਹੋਣ ਦੇ ਨਾਲ ਹੁਣ ਤੁਹਾਡੀ ਯੋਗਤਾ ਦੀ ਸਮੀਖਿਆ ਕਰਨ ਅਤੇ ਆਪਣੇ ਬੈਂਕਿੰਗ ਅਤੇ ਟੈਕਸ ਪ੍ਰਬੰਧਾਂ ਨੂੰ ਤਿਆਰ ਕਰਨ ਦਾ ਇੱਕ ਚੰਗਾ ਸਮਾਂ ਹੈ। CPP retirement pension ਦੇ ਲਈ ਮੁੱਢਲੇ ਯੋਗਤਾ ਨਿਯਮਾਂ ਦੀ ਗੱਲ ਕੀਤੀ ਜਾਵੇ ਤਾਂ CPP ਪ੍ਰਾਪਤ ਕਰਨਾ ਸ਼ੁਰੂ ਕਰਨ ਦੇ ਲਈ ਤੁਹਾਡੀ ਉਮਰ ਘੱਟੋ-ਘੱਟ 60 ਸਾਲ ਹੋਣੀ ਚਾਹੀਦੀ ਹੈ। ਤੁਹਾਡੇ ਕੰਮਕਾਜੀ ਸਾਲਾਂ ਦੌਰਾਨ ਘੱਟੋ-ਘੱਟ ਇੱਕ ਵੈਧ CPP ਯੋਗਦਾਨ ਜ਼ਰੂਰੀ ਹੋਣਾ ਚਾਹੀਦਾ ਹੈ ਤੇ ਪਾਰਟ ਟਾਈਮ ਜਾਂ ਫਿਰ ਥੋੜ੍ਹੇ ਸਮੇਂ ਦੀ ਨੌਕਰੀ ਵੀ, ਜਿਹਦੇ ਵਿੱਚ CPP ਗਿਣਤੀਆਂ ਕੱਟੀਆਂ ਜਾਂਦੀਆਂ ਨੇ। ਜੇਕਰ ਤੁਸੀਂ ਇਹਨਾਂ ਦੋ ਮਾਪਦੰਡਾਂ ਨੂੰ ਪੂਰਾ ਕਰਦੇ ਹੋ ਤਾਂ ਤੁਸੀਂ ਸੰਭਾਵਿਤ ਤੌਰ ਤੇ ਯੋਗ ਹੋ ਸਕਦੇ ਹੋ, ਪਰ ਤੁਹਾਨੂੰ ਕਿੰਨਾ ਪ੍ਰਾਪਤ ਹੁੰਦਾ ਹੈ, ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨੀ ਦੇਰ ਅਤੇ ਕਿੰਨਾ ਯੋਗਦਾਨ ਪਾਇਆ ਹੈ। ਇਸ ਤੋਂ ਇਲਾਵਾ ਤੁਹਾਨੂੰ CPP ਇਕੱਠਾ ਕਰਨ ਦੇ ਲਈ ਕੰਮ ਕਰਨਾ ਬੰਦ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਕੰਮ ਕਰਦੇ ਹੋਏ ਵੀ CPP ਸ਼ੁਰੂ ਕਰਦੇ ਹੋ ਤਾਂ ਤੁਸੀਂ ਪੋਸਟ ਰਿਟਾਇਰਮੈਂਟ ਬੈਨੀਫਿਟ ਰਾਹੀਂ ਵਾਧੂ ਕ੍ਰੈਡਿਟ ਕਮਾਉਣਾ ਜਾਰੀ ਰੱਖ ਸਕਦੇ ਹੋ। ਜੇਕਰ ਤੁਸੀਂ ਵੱਖ ਹੋਣ ਜਾਂ ਤਲਾਕ ਦਾ ਅਨੁਭਵ ਕੀਤਾ ਹੈ ਤਾਂ CPP ਦੀ ਕ੍ਰੈਡਿਟ ਵੰਡ ਸੰਭਵ ਹੋ ਸਕਦੀ ਹੈ, ਜੋ ਤੁਹਾਡੀ ਹੱਕਦਾਰੀ ਨੂੰ ਵਧਾ ਸਕਦੀ ਹੈ। ਆਪਣੇ ਯੋਗਦਾਨ ਇਤਿਹਾਸ ਦੀ ਧਿਆਨ ਦੇ ਨਾਲ ਜਾਂਚ ਕਰਨ ਦਾ ਯੋਗ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।